ਪੈਟਰੋਲ ਪੰਪ ਤੇ ਦੋ ਮਹਿਲਾਵਾਂ ਦੇ ਵੱਲੋਂ ਪੈਟਰੋਲ ਪੰਪ ਵਾਲੀ ਕੁੜੀ ਦੀ ਕੁੱਟਮਾਰ ਕੀਤੀ ਗਈ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀ ਵੀਡੀਓ ਕੈਦ ਹੋਈ ਹੈ। ਦਰਅਸਲ ਪੈਟਰੋਲ ਪੰਪ ਤੇ ਕੰਮ ਕਰਨ ਵਾਲੀ ਕੁੜੀ ਨੇ ਇਹ ਇਲਜ਼ਾਮ ਲਗਾਏ ਕਿ ਸਕੂਟਰੀ ਤੇ ਸਵਾਰ ਦੋ ਮਹਿਲਾਵਾਂ ਉੱਥੇ ਆਂਦੀਆਂ ਨੇ, ਹਰ ਇੱਕ ਪੰਪ ਕਰਮਚਾਰੀ ਦਾ ਆਪੋ ਆਪਣਾ ਮੀਟਰ ਹੈ। ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਇੱਧਰ ਆ ਕੇ ਸਾਨੂੰ ਤੇਲ ਪਾ ਦੇ। ਮੈਂ ਉਹਨਾਂ ਨੂੰ ਸਿਰਫ ਇੰਨਾ ਕਿਹਾ ਕਿ ਜੇਕਰ ਤੁਹਾਨੂੰ ਜ਼ਿਆਦਾ ਜਲਦੀ ਹੈ ਤਾਂ ਇੱਧਰ ਮੇਰੇ ਵਾਲੇ ਮੀਟਰ ਤੇ ਆ ਜਾਓ, ਜਿਸ ਤੋਂ ਬਾਅਦ ਉਹ ਐਨੀ ਗੱਲ ਤੇ ਤਲਖੀ ਦੇ ਵਿੱਚ ਆ ਜਾਂਦੀਆਂ ਨੇ ਤੇ ਉਹਨਾਂ ਦੇ ਵੱਲੋਂ ਮੇਰੀ ਕੁੱਟਮਾਰ ਕੀਤੀ ਗਈ। ਇਹ ਮਾਮਲਾ ਫਾਜ਼ਿਲਕਾ ਦਾ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਪੰਪ ਤੇ ਕੰਮ ਕਰਨ ਵਾਲੀ ਕੁੜੀ ਨੇ ਗੰਭੀਰ ਇਲਜ਼ਾਮ ਲਗਾਏ ਨੇ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਸ ਪੂਰੇ ਘਟਨਾਕ੍ਰਮ ਦੇ ਵਿੱਚ ਕੁੜੀ ਜ਼ਖਮੀ ਹੋਈ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
ਉਹ ਆਈਆਂ, ਮੈਨੂੰ ਕਹਿੰਦੀਆਂ ਵੀ ਪੈਟਰੋਲ ਪਾ ਦੇ, ਪਹਿਲੇ ਸਾਨੂੰ ਪਾ ਦੇ। ਮੈਂ ਉਹਨਾਂ ਨੂੰ ਇਹ ਕਿਹਾ ਵੀ ਜੇ ਤੁਹਾਨੂੰ ਜਲਦੀ ਹੈਗੀ ਨਾ, ਤੁਸੀਂ ਮੇਰੇ ਵਾਲੇ ਮੀਟਰ ਤੇ ਆ ਜਾਓ, ਵੀ ਮੈਂ ਉਹ ਕਿਸੇ ਹੋਰ ਦੇ ਮੀਟਰ ਤੇ ਨਹੀਂ ਆ ਕੇ ਪੈਟਰੋਲ ਪਾ ਸਕਦੀ, ਤੁਸੀਂ ਮੇਰੇ ਵਾਲੇ ਮੀਟਰ ਤੇ ਆ ਜਾਓ, ਪੈਟਰੋਲ ਪਾ ਲਓ। ਤੇ ਇੰਨੇ 'ਚ ਉਹ ਕਹਿਣ ਲੱਗ ਗਈਆਂ, ਕਹਿੰਦੇ ਤੂੰ ਸਾਡੇ ਤੋਂ ਇਲਾਵਾ ਕਿਸੇ ਨੂੰ ਪੈਟਰੋਲ ਪਾਇਆ ਨਾ ਪਹਿਲਾਂ ਤੇ ਤੈਨੂੰ ਦੇਖ ਲਵਾਂਗੇ। ਤੇ ਮੈਂ ਕਿਹਾ ਵੀ ਮੇਰਾ ਕੰਮ ਹੈ ਪੈਟਰੋਲ ਪਾਉਣ ਦਾ, ਮੈਂ ਤਾਂ ਪਾਵਾਂਗੀ, ਜੇ ਤੁਹਾਨੂੰ ਜ਼ਿਆਦਾ ਜਲਦੀ ਹੈ ਨਾ, ਤੁਸੀਂ ਮੇਰੇ ਵਾਲੇ ਮੀਟਰ ਤੇ ਆ ਜਾਓ। ਇੰਨੇ 'ਚ ਉਹ ਖਿੰਝ ਗਈਆਂ। ਇੱਕ ਜਣੀ ਆਈ ਜਿਹੜੀ ਐਕਟਿਵਾ ਦੇ ਪਿੱਛੇ ਬੈਠੀ ਹੋਈ ਸੀ, ਉਹ ਆਈ, ਮੇਰੇ ਆ ਕੇ ਚਪੇੜ ਮਾਰਤੀ ਤੇ ਮੇਰੇ ਵਾਲਾਂ ਤੋਂ ਖਿੱਚ ਕੇ ਮੈਨੂੰ ਹੇਠਾਂ ਸੁੱਟ ਲਿਆ, ਤੇ ਦੂਸਰੀ ਨੇ ਮੇਰੇ ਆ ਕੇ ਰਾੜ ਮਾਰੀ ਸਿਰ 'ਚ, ਤੇ ਇੰਨੇ 'ਚ ਵੀ ਮੈਂ ਬੇਹੋਸ਼ ਹੋ ਗਈ। ਤੇ ਇਹ ਜਿਹੜੀ ਐਕਟਿਵਾ ਦੇ ਪਿੱਛੇ ਬੈਠੀ ਹੋਈ ਸੀ, ਉਹਨੇ ਮੇਰੇ ਸਾਰੇ ਕੱਪੜੇ ਵੀ ਫਾੜ ਦਿੱਤੇ ਤੇ ਮੈਨੂੰ ਵੀ ਵੀ ਬੇਪਰਦ ਕਰਤਾ। ਇੰਨੇ 'ਚ ਵੀ ਪੈਟਰੋਲ ਪੰਪ ਤੇ ਹੋਰ ਜਿਹੜੇ ਲੱਗੇ ਹੋਏ ਗਏ ਸੀ, ਮੈਂਬਰ ਹੈਗੇ ਸੀ, ਉਹਨਾਂ 'ਚ ਇੱਕ ਜਣੇ ਨੇ ਮੈਨੂੰ ਸ਼ਰਟ ਆਪਦੀ ਉਤਾਰ ਕੇ ਦਿੱਤੀ ਤੇ ਮੈਨੂੰ ਅੰਦਰ ਲੈ ਗਏ।
ਪੈਟਰੋਲ ਪੰਪ ਤੇ ਦੋ ਮਹਿਲਾਵਾਂ ਦੇ ਵੱਲੋਂ ਪੈਟਰੋਲ ਪੰਪ ਵਾਲੀ ਕੁੜੀ ਦੀ ਕੁੱਟਮਾਰ ਕੀਤੀ ਗਈ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀ ਵੀਡੀਓ ਕੈਦ ਹੋਈ ਹੈ। ਦਰਅਸਲ ਪੈਟਰੋਲ ਪੰਪ ਤੇ ਕੰਮ ਕਰਨ ਵਾਲੀ ਕੁੜੀ ਨੇ ਇਹ ਇਲਜ਼ਾਮ ਲਗਾਏ ਕਿ ਸਕੂਟਰੀ ਤੇ ਸਵਾਰ ਦੋ ਮਹਿਲਾਵਾਂ ਉੱਥੇ ਆਂਦੀਆਂ ਨੇ, ਹਰ ਇੱਕ ਪੰਪ ਕਰਮਚਾਰੀ ਦਾ ਆਪੋ ਆਪਣਾ ਮੀਟਰ ਹੈ। ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਇੱਧਰ ਆ ਕੇ ਸਾਨੂੰ ਤੇਲ ਪਾ ਦੇ। ਮੈਂ ਉਹਨਾਂ ਨੂੰ ਸਿਰਫ ਇੰਨਾ ਕਿਹਾ ਕਿ ਜੇਕਰ ਤੁਹਾਨੂੰ ਜ਼ਿਆਦਾ ਜਲਦੀ ਹੈ ਤਾਂ ਇੱਧਰ ਮੇਰੇ ਵਾਲੇ ਮੀਟਰ ਤੇ ਆ ਜਾਓ, ਜਿਸ ਤੋਂ ਬਾਅਦ ਉਹ ਐਨੀ ਗੱਲ ਤੇ ਤਲਖੀ ਦੇ ਵਿੱਚ ਆ ਜਾਂਦੀਆਂ ਨੇ ਤੇ ਉਹਨਾਂ ਦੇ ਵੱਲੋਂ ਮੇਰੀ ਕੁੱਟਮਾਰ ਕੀਤੀ ਗਈ। ਇਹ ਮਾਮਲਾ ਫਾਜ਼ਿਲਕਾ ਦਾ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਪੰਪ ਤੇ ਕੰਮ ਕਰਨ ਵਾਲੀ ਕੁੜੀ ਨੇ ਗੰਭੀਰ ਇਲਜ਼ਾਮ ਲਗਾਏ ਨੇ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਸ ਪੂਰੇ ਘਟਨਾਕ੍ਰਮ ਦੇ ਵਿੱਚ ਕੁੜੀ ਜ਼ਖਮੀ ਹੋਈ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।